ਬਟਾਲਾ ਚ ਗੁਰਦਾਸਪੁਰ ਰੋਡ ਤੇ ਸਥਿਤ ਨੀਜੀ ਅਕਾਲ ਹਸਪਤਾਲ ਚ ਆਪਰੇਸ਼ਨ ਨਾਲ ਬੱਚਾ ਹੋਣ ਤੋਂ ਬਾਅਦ ਰੋਜੀ ਨਾਮਕ ਔਰਤ ਦੀ ਮੌਤ ਹੋ ਜਾਣ ਤੋਂ ਬਾਅਦ ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਅਨਗੈਹੀ ਦੇ આરોਪ ਲਗਾਉਂਦੇ ਹੋਏ ਜਮ ਕੇ ਹੰਗਾਮਾ ਕੀਤਾ ਅਤੇ ਮ੍ਰਿਤਕ ਦੀ ਦੇਹ ਨੂੰ ਗੁਰਦਾਸਪੁਰ ਰੋਡ ਤੇ ਰੱਖ ਕੇ ਹਸਪਤਾਲ ਖਿਲਾਫ ਧਰਨਾ ਦਿੰਦੇ ਹੋਏ ਚੱਕਾ ਜਾਮ ਕਰ ਦਿੱਤਾ ਮ੍ਰਿਤਿਕਾ ਰੋਜੀ ਦੇ ਪਿਤਾ ਸੋਹਰਾ ਅਤੇ ਸੱਸ ਨੇ ਹਸਪਤਾਲ ਦੇ આરોਪ ਲਗਾਉਂਦੇ ਕਿਹਾ ਕਿ ਆਪਰੇਸ਼ਨ ਬਿਲਕੁਲ ਠੀਕ ਹੋ ਗਿਆ ਸੀ ਰੋਜੀ ਦੇ ਬੇਟਾ ਹੋਇਆ ਸੀ ਲੇਕਿਨ ਬਿੱਤੀ ਰਾਤ ਰੋਜੀ ਦੀ ਅਚਾਨਕ ਤਬੀਅਤ ਵਿਗੜਨੀ ਸ਼ੁਰੂ ਹੋ ਗਈ ਹਸਪਤਾਲ ਦੇ ਸਟਾਫ ਕੋਲੋਂ ਰੋਜੀ ਦੇ ਹਾਲਤ ਸੰਭਾਲੀ ਨਹੀਂ ਗਈ ਅਤੇ ਹਾਲਤ ਵਿਗੜਦੇ ਦੇਖ ਹਸਪਤਾਲ ਨੇ ਰੋਜੀ ਨੂੰ ਦੂਸਰੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਜਦੋਂ ਪਰਿਵਾਰਕ ਮੈਂਬਰ ਰੋਜੀ ਨੂੰ ਲੈ ਕੇ ਦੂਸਰੇ ਹਸਪਤਾਲ ਵਿੱਚ ਪਹੁੰਚੇ ਤਾਂ ਉਹਨਾਂ ਨੇ ਰੋਜੀ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਪੀੜਤ ਪਰਿਵਾਰ ਇਨਸਾਫ ਦੀ ਗੁਹਾਰ ਲਗਾਉਂਦਾ ਦਿਖਾਈ ਦੇ ਰਿਹਾ ਸੀ ਉਰਜਾ ਉਹ ਦਵਾਰ 10 ਵਜੇ ਸੇ ਇੱਥੇ ਲੈ ਕੇ ਆਏ ਆ ਬੁਖਾਰ ਚੱਲਦਾ ਬੱਚੀ ਨੂੰ ਬੁਖਾਰੇ ਨਾਲ ਥੋੜਾ ਜਿਹਾ ਘੱਟ ਕਰਕੇ ਉਹ ਦੱਟ ਕਰਕੇ ਤੇ ਨਾਲ ਉਸ ਵੇਲੇ ਆਪਰੇਸ਼ਨ ਕਰ ਦਿੱਤਾ ਪ੍ਰੈਸ਼ਰ ਕਰਕੇ ਦੋ ਦਿਨ ਹੋ ਗਏ ਕੁੜੀ ਰਲਦੀ ਥੱਲੇ ਨਹੀਂ ਆਉਂਦੇ ਆਉਂ ਨਹੀਂ ਰਿਹਾ ਜੇ ਅੱਜ ਆਏ ਆਏ ਤਾਂ ਪਤਾ ਨਹੀਂ ਕਿਹੜਾ ਟੀਕਾ ਲਾਤਾ ਉਸ ਵੇਲੇ ਕੁੜੀ ਸਾਡੀ ਸੋਰ ਪ੍ਰਾਰ ਹੋ ਗਈ ਉਸ ਵੇਲੇ ਪਤਾ ਨਹੀਂ ਉਹਨਾਂ ਕੀ ਹੋ ਗਿਆ ਬੱਚੀ ਨੂੰ ਸਾਡੀ ਕੀ ਲੱਗਦੀ ਸੀ ਮੇਰੀ ਨਾ ਹੋਈ ਉਹ 24 ਸਾਲ ਦੀ ਸੀ ਨਾ ਕੀ ਨਾਮ ਰਾਜੀ ਇਹਦਾ ਆਪਰੇਸ਼ਨ ਕਦਾ ਹੋਇਆ ਸੀ ਬੱਚੇ ਦਾ ਗਰੈਨਟ ਸੀ ਬੱਚਾ ਹੋਇਆ ਵਾ ਛੋਟਾ ਜਿਹਾ ਫਿਰ ਮੈਂ ਅਹੀਂ ਕੱਲ ਦੇ ਆਏ ਜੀ ਕੱਲ ਦੇ ਵੇਖਣ ਦੇ ਇਹਨਾਂ ਵੱਲ ਤੇ ਕੁੜੀ ਦਾ ਜਿਹੜਾ ਸਾਹ ਆ ਨਾ ਉਹ ਬੜੇ ਔਖੇ ਜਿਹਾ ਆਉਂਦੇ ਨੇ ਤੇ ਜਲ ਜਲਨ ਬੜੀ ਹੋਈ ਜਾਂਦੀ ਨੇ ਸਾਹ ਨਹੀਂ ਹੁੰਦਾ ਹੈ ਤੇ ਅਈ ਦਾਦੇ ਤੇ ਗੂਗੋਲ ਲਾਈ ਜਾਂਦੇ ਤੇ ਅਈ ਇਹਨੂੰ ਕਿੰਨੇ ਵੀ ਪੇਟ ਦਾ ਫੋਲਦਾ ਜਾਂਦਾ ਤੇ ਬਾਥਰੂਮ ਨਹੀਂ ਆਉਂਦੇ ਤੇ ਉਹ ਆਉਂਦੇ ਨਹੀਂ ਜੀ ਇਹਨੂੰ ਮਤਲਬ ਮਤਲਬ ਗੈਸ ਹੋਈ ਆ ਤੇ ਗੈਸ ਦਾ ਕਰਕੇ ਪ੍ਰੋਬਲਮ ਹੈ ਨਹੀਂ ਤੇ ਤਾਂ ਕਰਕੇ ਇਹਨੂੰ ਮਤਲਬ ਬਾਰ ਥੱਕਦੀ ਕਹਿੰਦੀ ਇਹਨੂੰ ਉਲਟੀਆਂ ਹੋਣ ਪੈਂਦੀਆਂ ਨੇ ਤੇ ਕਦੀ ਕੁਝ ਕਹਿੰਦੀ ਤੇ ਸਭ ਸਵੇਰੇ ਮਨੇਰੇ 4 ਵਜੇ ਨਾਲ ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ ਅਈ ਉਹਨੂੰ ਮਤਲਬ ਮੈਡਮ ਕੁੜੀਆਂ ਰੱਖੇ ਨੇ ਇਹਨਾਂ ਦੇ ਮੈਡਮ ਨੂੰ ਕਿਹਾ ਪੀ ਤੂੰ ਇਹ ਆਪਣੀ ਮੈਡਮ ਨੂੰ ਬਣਾਓ ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ ਨੇ ਤੇ ਦੌਰਿਆਂ ਦਾ ਕਰਕੇ ਇਹਨੂੰ ਕੋਈ ਪ੍ਰੋਬਲਮ ਆਉਂਦੀ ਆ। ਉਹ ਵਿਚਾਰੀ ਬਾਦੀਆ ਬਾਵਾ ਫੜ ਕੇ ਤੇ ਕਹਿੰਦੀ ਵੀ ਮੈਨੂੰ ਹਨੇਰਾ ਆਖਾ ਜਦੋਂ ਦੌਰੇ ਪੈਂਦੇ ਨੇ ਤੇ ਹਨੇਰਾ ਆਖਾ ਖੱਗੇ ਅੱਗੇ ਆਉਂਦਾ ਆ। ਤੇ ਇਹਨਾਂ ਨੇ ਬਥੇਰਾ ਆਖਿਆ ਵੀ ਜੇ ਨਹੀਂ ਤਾਂ ਤੇ ਕੋਈ ਵਾਸਾ ਹੈਗਾ ਤਾਂ ਤੂੰ ਸਾਨੂੰ ਦਾਦ ਹੋਈ ਹੋਰ ਕਿਵੇਂ ਲੈ ਚੱਲ। ਤੇ ਆਂਦੇ ਨਹੀਂ ਜੀ ਕੋਈ ਗੱਲ ਨਹੀਂ ਠੀਕ ਹੋ ਜੀ ਠੀਕ ਹੋ ਜਾਗੇ। ਫਿਰ ਇਹਨਾਂ ਦੇ ਮਤਲਬ ਬਾਜੀ ਉਹਨਾਂ ਨੂੰ ਬੁਲਾਇਆ ਇਹ ਦੇ ਮੁੰਡੇ ਨੇ। ਭਾਜੀ ਉਹਨੂੰ ਬੁਲਾਇਆ ਤੇ ਇਹਨਾਂ ਜਾ ਕੇ ਤੇ ਇਹਨੂੰ ਕਿਹਾ ਵੀ ਤੂੰ ਠੱਲਿਆ ਤੇ ਕੁੜੀ ਨੂੰ ਤੇ ਵੇਖੋ ਤੇ ਸਾਡੀ ਤੇ ਗੱਲ ਨਹੀਂ ਛੋਂਦੀ ਤੇ ਇਹਨਾਂ ਕਿਹਾ ਤੇ ਫਿਰ ਵੇਖਿਆ ਤੇ ਮੁੜ ਕੇ ਆਏ ਤੇ ਫਿਰ ਬੁਲਾਇਆ ਤੇ ਇਹਨਾਂ ਮੁੜ ਕੇ ਸਾਮਿਬਾਰ ਕਰ ਦਿੱਤਾ ਤੇ ਕੁੜੀ ਨੂੰ ਪਤਾ ਨਹੀਂ ਤੇੜਾ ਤੂੜਾ ਕਰਕੇ ਦੇਣਾ ਪਤਾ ਨਹੀਂ ਟੀਕਾ ਲਾਇਆ ਹਰੇ ਨੀਂਦ ਵਾਲਾ ਟੀਕਾ ਲਾ ਦਿੱਤਾ ਉਹ ਮੁੜ ਕੇ ਹਿੱਲੀ ਜੁਲੀ ਨਹੀਂ ਰਹੀ ਜਾ ਕੇ ਨਾ ਕਹਿੰਦੀ ਉਹ ਵੇਲੋ ਤੇ ਇਹਦੇ ਲਾ ਕੇ ਜਾ ਕੇ ਬੋਲਿਓ ਨਾ ਬਸ ਸਾਡੇ ਹੁੰਦੇ ਥੋੜੇ ਜਿਹੀ ਦੋ ਘਟ ਕੋਰੇ ਲੈਏ ਉਹਨੇ ਤੇ ਮੁਰਕੇ ਹਿੱਲੀ ਜੁਲੀ ਨਹੀਂ ਬੱਚੇ ਕਿੰਨੇ ਇਹਦੇ ਪਿਲੋਂ ਬੱਚਾ ਇੱਕੋ ਹੀ ਹੈ ਉਹ ਬੱਚਾ ਪਹਿਲਾ ਹੀ ਹੈ ਇਹ ਚਾਹੁੰਦੇ ਵੀ ਇਨਸਾਫ ਮਿਲਣਾ ਚਾਹੀਦਾ ਜੋ ਇਹਨਾਂ ਵੀ ਜੇ ਸਾਡੇ ਆਕੇ ਨਹੀਂ ਲੱਗੇ ਸਾਨੂੰ ਉਹ ਡਾਕਟਰ ਜਿੱਥੇ ਆਹ ਹਸਪੀਟਲ ਖੜਿਆ ਨਾ ਉਹ ਕਹਿੰਦੇ ਤੁਸੀਂ 2 ਕਹਿੰਦੇ 3 ਲੈ ਲੈ ਹੁੰਦੇ ਤੇ ਫਿਰ ਸਭ ਤੋਂ ਅੱਛਾ ਗਲਤੀ ਇਹਨਾਂ ਕੋਈ ਆਹੀ ਤੇ ਅਸੀਂ ਤਾਂ 4 ਵਜੇ ਤੇ ਲੌਲਾ ਪਾਉਂਦੇ ਮੈਂ ਤਾਂ ਇੱਥੇ ਹੀ ਨਾ ਕੱਲ ਤੇ ਆਈ ਹੀ ਇੱਥੇ ਕੀ ਗਲਤੀ ਲੱਗੀ ਤੁਹਾਨੂੰ ਗਲਤੀ ਇਹ ਵੀ ਇਹਨਾਂ ਪੇਲ ਗੇਲੀ ਨਾਲ ਹੋਇਆ ਪੀ ਇਹ ਆਪ ਜਦੋਂ ਆਪ ਬੱਚੇ ਇਹਨਾਂ ਕੁੜੀਆਂ ਨੂੰ ਕਈਦਾ ਫੋਨ ਕਰੋ ਤੇ ਫੋਨ ਕਰਦੇ ਤੇ ਹੁੰਦੇ ਨਹੀਂ ਟਾਈਮ ਤੇ ਤੇ ਦੇਖਣ ਤੇ ਡਾਇਲਗ ਨਾਮ ਸੰਦੀਪ ਜੋ ਦੱਸੋ ਕੀ ਸਾਰੀ ਘਟਨਾ ਵਾ ਕੀ ਲੱਗਦੀ ਈ ਕੁੜੀ ਤੁਹਾਡੀ ਕੁੜੀ ਮੇਰੀ ਨਾਂਹ ਅਸੀਂ ਕੀ ਗੱਲ ਹੋਈ ਸਰ ਜੀ ਪੇਟੀ ਜੀ ਹਾਂ ਜੀ ਨਾ ਨਹੀਂ ਮੇਰੀ ਕੀ ਗੱਲ ਹੋਈ ਇਥਾਰੀ ਦੱਸ ਹਾਂ ਜੀ ਆਪਾਂ ਨਾ ਤਿੰਨ ਦਿਨ ਪਹਿਲਾਂ ਇੱਥੇ ਦਾਗਲ ਕਰਾਇਆ ਵਾ ਕਿੱਥੇ ਆਪਣੇ ਕਾਲ ਹਸਪੀਟਲ ਤੇ ਨਾਲ ਹੀ ਮੈਂ ਆਖਿਆ ਵੀ ਚਲੋ ਵੀ ਆਪਾਂ ਸਰਕਾਰੀ ਨਹੀਂ ਚਲੋ ਕਰਾਣਾ ਵੀ ਆਪਾਂ ਪੈਸੇ ਖਰਚ ਲਾਂਗੇ ਤੁਹਾਡੇ ਪੇਟੀ ਜਿਹੜੀ ਆ ਸੌਖੀ ਰਵੇ ਇਹਨਾਂ ਚਲੋ ਆਪਰੇਸ਼ਨ ਕਰੀ ਦਿੱਤਾ ਵਾ ਠੀਕ ਆ ਤੇ ਬੱਚਾ ਹੋ ਗਿਆ ਸਾਡਾ ਲड़का ਤੇ ਉਹਨੂੰ ਆਪਾਂ ਲੈ ਗਏ ਆ ਸੁੱਖ ਸਰਬ ਸੁੱਖ ਤੇ ਉੱਥੇ ਆਪਾਂ ਬਾਅਦ ਚ ਉਹ ਦੋ ਦਿਨ ਉੱਥੇ ਰਿਹਾ ਵਾ ਤੇ ਮੁੜ ਕੇ ਕੱਲ ਨਾ ਕੁੜੀ ਬੜੀ ਢਿੱਲੀ ਜੀ ਲੱਗਣ ਦੀ ਰਾਤ ਦੀ ਤੇ ਉਹਦੇ ਲੱਤਾਂ ਚ ਵੀ ਜਾਣੈ ਨਹੀਂ ਮੈਂ ਰਾਤ ਦੀ ਕਹਿ ਕੇ ਗਿਆ 1 ਵਜੇ ਬਾਅਦ ਚ ਆਪਾਂ ਚੱਲ ਗਏ ਥੋੜਾ ਤੇ ਮੁੰਡੇ ਨੇ 5 ਵਜੇ ਫੋਨ ਕੀਤਾ ਆਪਾਂ 15 ਮਿੰਟਾਂ ਚ ਆਂ ਅੰਮਦਾਵੋਦੋ ਆ ਗਏ ਤੇ ਮੈਡਮ ਨੂੰ ਮੈਂ ਫੋਨ ਮੈਂ ਮੈਡਮ ਨੂੰ ਥੱਲੇ ਬੁਲਾਇਆ ਕੁੜੀ ਤੇ ਮੈਂ ਜਿੱਦਾਂ ਜਾਨ ਮੋਕ ਰਹੀ ਐ ਇਹਨੂੰ ਵੇਖੋ ਮੜਾ ਇੱਦਾਂ ਤੇ ਮੈਂ ਹਾ ਕੁੜੀ ਢਲੀ ਐ ਤੇ ਆਣ ਕੇ ਤੇ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਇਹਨੇ ਮੁੜ ਕੇ ਆਣ ਕੇ ਕੋ ਟੀਗਾ ਜਾ ਹੀ ਤੇ ਉਹ ਪਤਾ ਨਹੀਂ ਹੁਣ ਅੰਦਰ ਸਾਨੂੰ ਤੇ ਬਾਹਰ ਕਾਲਤਾ ਲਾਇਆ ਕਿ ਨਹੀਂ ਲਾਇਆ ਉਹ ਮੁੜ ਕੇ ਝਾਟੀ ਇਦਾਂ ਅੰਦਰ ਹੀ ਗਈ ਤੇ ਕੁੜੀ ਤੇ ਸਿਰ ਸੁੱਟ ਕੇ ਬੈਠੀ ਆਪਾਂ ਦਵਦਾ ਇਹਨਾਂ ਪੈਰ ਪੂੜ ਛッセ ਉਹਨੂੰ ਮੈਂ ਮੈਡਮ ਨੂੰ ਬੁਲਾਇਆ ਲੱਗੇ ਰੇ ਤੱਕ ਘੰਟਾ ਦੱਬੜ ਦਮੜ ਮੁੜ ਕੇ ਸਰਵਸਕ ਪੇ ਤੌਣਾ ਇਹਨੂੰ ਜਵਾਬ ਦੇ ਤਾਂ ਵੀ ਕੁੜੀ ਐ ਨਹੀਂ ਜੋ ਕੁੜੀ ਚੰਗੀ ਰਾਤੀ ਚੰਗੀ ਭਲੀ ਆ ਤਾਂ ਨੂੰ ਕੀ ਲੱਗਦਾ ਹੁਣ ਇਹ ਹਾਂਜੀ ਇਹਨਾਂ ਨੇ ਹੁਣ ਗਲਤ ਕੰਮ ਕੋਈ ਕੀਤਾ ਤਾਂ ਹੀ ਆਪਾਂ ਤੇ ਨਹੀਂ ਤੇ ਆਪਰੇਸ਼ਨ ਅੱਗੇ ਵੀ ਲੋਕੀ ਕਰਾ ਹਾਂਜੀ ਆਈਆਂ ਨੇ ਸਾਨੂੰ ਇਨਸਾਫ ਮਿਲੇ ਜੀ 3-4 ਦਿਨ ਤੋਂ ਪੇਸ਼ੜਾਇਆ ਸੀਗਾ ਤੇ ਆਪਰੇਟ ਕੀਤਾ ਸਰਜਨ ਨੇ ਅੱਜ ਸਵੇਰੇ ਇਹਨੂੰ ਕੋ ਪ੍ਰੋਬਲਮ ਆਈ ਕਿ 4:30 ਵਜੇ ਉਸ ਤੋਂ ਮੈਨੂੰ ਫੋਨ ਗਿਆ ਮੈਂ ਅਫਸਰ ਨੂੰ ਲਿਆ ਯਾਰ ਦੇਖੋ ਫਿਰ ਡਾਕਟਰ ਸਾਹਿਬ ਆ ਗਏ ਉਹਨਾਂ ਮੈਨੂੰ ਦਿੱਤਾ ਜੋ ਫਸਟ ਸ਼ਟ ਦੇਣੀ ਹੈ ਬਾਦ ਕਰਾ ਪਤਨ ਸਭ ਤੋਂ ਇੱਥੇ ਰੱਖੋ ਵੀ ਜੀਰੀ ਕੋਈ ਬੱਚਾ ਵੈਸੇ ਠੀਕ ਹੈ ਤੇ ਡਾਕਟਰ ਤੁਹਾਡੇ ਕੋ ਇੱਥੇ ਖੁਦ ਦੇ ਆਪਣੇ ਅਵੇਲੇਬਲ ਹੈ ਕਿ ਬਾਹਰੋਂ ਲਿਆਂਦੇ ਡਾਕਟਰ ਰਾਜੀਰ ਬਾਜਾ ਹੁੰਦੇ ਨੇ ਜਿਹੜੇ ਕੋ ਅੱਛਾ ਮੇਰਾ ਬੇਟਾ ਆਪਣਾ ਡਾਕਟਰ ਹੈ ਠੀਕ ਹੈ ਹਾਂ ਗੱਲ ਲੇਖੋ ਵੀ ਜੀ ਭਾਈ ਜੀ ਪਤਾਈ ਡਾਕਟਰ ਰੋਜ ਸਰਜਰੀ ਕਰਦਾ 10 20 ਸਰਜਰੀਆਂ ਰੋਜ਼ੀ ਤਰਫਾ ਠੀਕ ਹੈ ਕਈ ਸਾਲਾਂ ਨੂੰ ਕਰਦਾ ਠੀਕ ਹੈ ਹੁਣ ਡਾਕਟਰ ਤੇ ਬਚਾਏਗਾ ਹੀ ਨਾ ਡਾਕਟਰ ਸੋਚਦੇ ਕਿ ਮੇਰਾ ਪੇਸ਼ੈਂਟ ਖਰਾਬ ਹੋ ਜਾਏ ਜਾਂ ਕੁਝ ਹੋ ਜਾਏ ਪਤਾ ਨਹੀਂ ਇਹ ਹੋਈ ਗੱਲ ਨਹੀਂ ਸਟਾਫ ਕਿਸਾ ਰੋ ਰਿਹਾ ਹੈ ਜੇ ਕਿ ਉਹ ਡਾਕਟਰ ਸਾਹਿਬ ਨੇ ਸਰਜਰੀ ਕਰਾ ਦਿੱਤੀ ਲਗਾ ਮੁੜ ਕੇ ਦੇ ਹੋਏ ਇਹ ਟ੍ਰੀਟਮੈਂਟ ਛੱਡ ਦੇਣ ਡਾਕਟਰ ਆਪਣਾ ਬੇਟਾ ਆਪਣਾ ਉੱਥੋਂ ਦਾ ਚੰਗੇ ਘੰਟੇ ਥੀਸ ਵੀ ਪ੍ਰਬਲ ਗੀਰਾਂ ਡਾਕਟਰ ਸਾਹਿਬ ਅਮਾ ਇਹ ਡਾਕਟਰ ਸਾਹਿਬ ਕਿੰਨਾ ਗੁੱਸੇ ਜਿੱਥੇ ਵੈਂਟੀਲੇਟਰ ਹੈ ਸਾਰਾ ਕੁਝ ਉੱਥੇ ਭੇਜ ਦਿਓ ਤੁਹਾਡੇ ਕੋਈ ਇੱਥੇ ਕੁਝ ਨਹੀਂ ਹੈਗਾ ਇਸ ਦੀ ਕਿਹਦਾ ਨਹੀਂ ਸਾਡੇ ਕੋਲ ਬੰਦੀ ਨਹੀਂ ਤੁੰਗਿਆ